Ladies and gentlemen, we begin with a very auspicious tradition. We are going to begin with it. We are welcome.
ਧੀਆਂ ਕੀ ਲੋਹੜੀ में आपका स्वागत है। हमारे बीच में हमारे सुपरस्टार
ਭੋਗਲਾਪਤ ਸੁਲਭ ਸੁਪੁਸ਼ਪਗੰਧਕਲਵ।
ਸਾਰਿਆਂ ਨੂੰ ਰਾਮ ਰਾਮ ਜੀ।
ਤੁਸੀਂ ਧੀਆਂ ਨੂੰ ਬਹੁਤ ਬਹੁਤ ਸਪੋਰਟ ਕਰਦੇ ਹੋ। ਨਾਲ ਦੇ ਨਾਲ ਅਸੀਂ ਸਵਾਗਤ ਕਰਦੇ ਹਾਂ ਸ਼ਾਮ ਸੁੰਦਰ ਭਰਦਵਾਜ ਜੀ ਦਾ, ਉਹਨਾਂ ਦੀ ਪੂਰੀ ਟੀਮ ਦਾ ਬਹੁਤ ਤੁਹਾਡਾ ਧੰਨਵਾਦ। ਨਨ ਅਦਰ ਦੈਨ ਪ੍ਰਵੀਨ ਛਾਬੜਾ ਜੀ। ਵੈਸੇ ਸਾਰੇ ਜਿੰਨੇ ਵੀ ਸੱਜਣ ਇੱਥੇ ਹੈ, ਸਾਰੇ ਹੀ ਸਾਡੇ
ਸਭ ਤੋਂ ਪਹਿਲੇ ਜੈ ਸ਼੍ਰੀ ਰਾਮ, ਨਮਸਕਾਰ। ਮੈਂ ਵੈਸੇ ਅਖਬਾਰ ਦਾ ਸੰਪਾਦਕ ਹਾਂ, ਤਾਂ ਮੈਂ ਮੰਚ ਤੇ ਸਪੀਚਾਂ ਦੀ ਬਜਾਏ ਮੈਂ ਹਮੇਸ਼ਾ ਕਲਮ ਦੇ ਥਰੂ ਜਿਹੜਾ ਸਮਾਜ ਸੰਦੇਸ਼ ਦੇਣ 'ਚ ਵਿਸ਼ਵਾਸ ਰੱਖਦਾ ਰਿਹਾ। ਮੈਂ ਤੀਹ ਸਾਲ ਜਰਨਲਿਜ਼ਮ 'ਚ ਰਿਹਾ, ਤਾਂ ਅਸੀਂ ਕੋਸ਼ਿਸ਼ ਇਹੀ ਰਹੀ ਹੈ। ਅੱਜ ਤੁਹਾਡੇ ਵਿੱਚ ਇੱਥੇ ਮੈਨੂੰ ਆਉਣ ਦਾ ਸੁਭਾਗਿਆ ਪ੍ਰਾਪਤ ਹੋਇਆ। ਮੈਂ ਬਹੁਤ ਬਹੁਤ ਪ੍ਰਬੰਧਕ ਕਮੇਟੀ ਜਿਹੜੇ ਨੇ, ਫਿਕਰਮੰਦ ਸੁਸਾਇਟੀ ਔਰ ਪਰਿਵਾਰ ਪ੍ਰਬੋਧਨ ਸੰਸਥਾ, ਵਿਜੇ ਜੀ, ਅੱਜ ਮੁਲਾਕਾਤ ਹੋਈ। ਬਹੁਤ ਸਟੀਕ ਮਸਲਿਆਂ ਤੇ, ਐਸੇ ਮਸਲੇ ਜਿਹੜੇ ਸਮਾਜ ਨੂੰ ਬਹੁਤ ਅੱਜ ਜ਼ਰੂਰਤ ਹੈ।
ਸਾਰੀ ਫਿਲਮ ਮੇਰੇ ਬੱਚੇ ਨੇ ਸ਼ੂਟ ਕੀਤੀ ਹੈ।
ਅੰਮੀ ਜੀ, ਅੱਜ ਸਪੈਸ਼ਲ ਤੌਰ ਤੇ ਤੁਸੀਂ ਰਾਜਪੁਰਾ ਪਹੁੰਚੋ ਧੀਆਂ ਦੀ ਲੋਹੜੀ ਦੇ ਪ੍ਰੋਗਰਾਮ ਵਿੱਚ, ਕੀ ਕਹਿਣਾ ਸਰ?
ਪਹਿਲੇ ਸਾਰਿਆਂ ਨੂੰ, ਰਾਜਪੁਰਾ ਨਿਵਾਸੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਪੂਰੇ ਦੇਸ਼ 'ਚ ਤਿਉਹਾਰ ਮਨਾਇਆ ਜਾ ਰਿਹਾ। ਇੱਥੇ ਆ ਕੇ ਬੜਾ ਵਧੀਆ ਇੱਕ ਜਿਹੜਾ ਕਹਿੰਦੇ ਸਕੂਨ ਮਿਲਿਆ। ਸਕੂਨ ਇਹ ਮਿਲਿਆ ਕਿ ਅੱਜ ਦੀ, ਮੈਂ ਹਮੇਸ਼ਾ ਇੱਦਾਂ ਦੇ ਤਿਉਹਾਰਾਂ 'ਤੇ ਮੈਂ ਇੱਕ ਵਰਿਡ ਰਹਿੰਦਾ, ਕਿਉਂਕਿ ਇਹ ਸੋਸ਼ਲ ਰੈਵੋਲਿਊਸ਼ਨ ਦੇ ਤਿਉਹਾਰ ਹੁੰਦੇ ਨੇ ਜਿਹੜੇ ਸਮਾਜ ਨੂੰ ਜੋੜਦੇ ਨੇ। ਪਰ ਕਈ ਸਾਲਾਂ ਤੋਂ, ਕਈ ਟਾਈਮ ਤੋਂ ਜਿਹੜਾ ਟਾਈਮ ਬਦਲਾਵ ਆਇਆ, ਉਹਦੇ ਨਾਲ ਕੀ ਹੋਣ ਲੱਗਿਆ ਕਿ ਘਰਾਂ ਘਰਾਂ ਦੇ ਵਿੱਚ ਇੰਡੀਵਿਜੂਅਲ ਲੋਹੜੀਆਂ ਸ਼ੁਰੂ ਹੋਈਆਂ, ਜਦਕਿ ਲੋਹੜੀ ਦਾ ਤਿਉਹਾਰ ਜਿਹੜਾ ਕਮਿਊਨਿਟੀ ਤਿਉਹਾਰ ਹੈ। ਅੱਜ ਜਿਹੜਾ ਇੱਥੇ ਸੰਸਥਾ ਜਿਹੜੀ ਮਨਾਉਂਦੇ ਨੇ, ਫਿਕਰਮੰਦ ਸੁਸਾਇਟੀ ਔਰ ਪਰਿਵਾਰ ਪ੍ਰਬੋਧਨ ਸੰਸਥਾ, ਜਿਹੜੇ ਇਕੱਠੇ ਹੋ ਕੇ ਇਹਨਾਂ ਨੇ ਧੀਆਂ ਦੀ ਲੋਹੜੀ ਔਰ ਉਹਨੂੰ ਰਾਜਪੁਰਾ ਫੈਸਟੀਵਲ ਦਾ ਨਾਮ ਦਿੱਤਾ ਹੈ। ਉਹਦੇ ਨਾਲ ਜਿੱਦਾਂ ਘਰੋਂ ਘਰੀ ਮੈਂ ਰਾਤ ਦੇਖ ਰਿਹਾ ਸੀ, ਲੋਕਾਂ ਨੂੰ ਘਰੋਂ ਘਰੋਂ ਕੱਢ ਕੇ ਸਾਰਿਆਂ ਨੂੰ ਆਪਣੇ ਇੱਥੇ ਇੱਕ ਜਗ੍ਹਾ ਤੇ ਇਕੱਠਾ ਕਰਕੇ ਕਮਿਊਨਿਟੀ ਲੋਹੜੀ ਦਾ ਜਿਹੜਾ ਕੰਮ ਕੀਤਾ ਹੈ, ਉਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ। ਔਰ ਮੈਨੂੰ ਲੱਗਦਾ ਕਿ ਬਹੁਤ ਜਿਹੜੇ ਸਾਡੇ ਖਾਸ ਕਰ ਜਿਹੜੇ ਪੇਂਡੂ ਸਮਾਜ ਹੈ, ਸ਼ਹਿਰੀ ਹੈ, ਉਹਨਾਂ ਨੂੰ ਇਹ ਤੋਂ ਇੱਕ ਸੀਖ ਮਿਲਦੀ ਹੈ ਕਿ ਸਾਨੂੰ ਠੀਕ ਹੈ, ਆਪਣੇ ਘਰ ਦੀ ਲੋਹੜੀ ਤਾਂ ਇੱਕ ਅਲੱਗ ਚੀਜ਼ ਕਰਦੇ ਹੀ ਆਪਾਂ, ਜਲਾਉਂਦੇ ਹਾਂ, ਇੱਕ ਅਲਾਵ ਜਲਾਉਂਦੇ ਹਾਂ, ਲੇਕਿਨ ਕਮਿਊਨਿਟੀ ਲੋਹੜੀ ਜਿਹੜਾ ਹੈ ਉਹ ਕਮਿਊਨਿਟੀ ਨੂੰ ਜੋੜਨ ਦਾ ਤਿਉਹਾਰ ਹੈ। ਤਾਂ ਉਸ ਦੇ ਲਈ ਜਿਹੜਾ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਇਕੱਠੇ ਕਰਨਾ, ਉਹ ਇੱਕ ਬੜਾ ਚੈਲੰਜੇਬਲ ਟਾਸਕ ਹੁੰਦੀ ਹੈ। ਉਹ ਇਹਨਾਂ ਨੇ ਇੱਥੇ ਸੰਸਥਾ ਨੇ ਪੂਰਾ ਕਰਕੇ ਰਾਜਪੁਰਾ ਦਿਖਾਇਆ ਹੈ। ਇਹ ਬਹੁਤ ਵਧੀਆ ਹੈ। ਅਸੀਂ ਕਹਿੰਦੇ ਹਾਂ, ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾ। ਉਹਦਾ ਇਹੀ ਮਤਲਬ ਹੈ, ਕਮਿਊਨਿਟੀ ਨੂੰ ਇਕੱਠਾ ਕਰਕੇ ਜਿਹੜੇ ਸਾਡੇ ਸਮਾਜ ਦੇ ਦਲਿੱਦਰ ਨੇ, ਉਹ ਦਲਿੱਦਰ ਨੂੰ ਅਸੀਂ ਜੜ੍ਹ ਤੋਂ ਅਲਾਵ ਦੇ ਵਿੱਚ ਪਾ ਕੇ ਉਹਨੂੰ ਖਤਮ ਕਰਨਾ ਹੈ। ਔਰ ਰਾਜਪੁਰਾ ਦੀ ਇਹ ਸੰਸਥਾ, ਰਾਜਪੁਰਾ ਦੇ ਲੋਕ, ਰਾਜਪੁਰਾ ਦੇ ਨਿਵਾਸੀ ਇਸ ਜਿਹੜਾ ਮਹਾਯੱਗ ਸ਼ੁਰੂ ਕੀਤਾ, ਉਹਦੇ ਜਿਹੜਾ ਆਪਣਾ ਯੋਗਦਾਨ ਦੇ ਰਹੇ ਨੇ, ਉਹ ਬਹੁਤ ਬਹੁਤ ਸ਼ਲਾਘਾ ਹੈ। ਮੈਂ ਸਾਰਿਆਂ ਨੂੰ ਬਹੁਤ ਬਹੁਤ ਲੋਹੜੀ ਦੀ ਵਧਾਈ ਦਿੰਦਾ ਹਾਂ।
ਪ੍ਰਧਾਨ ਜੀ, ਅੱਜ ਉਹ ਲੋਹੜੀ ਮਨਾਈ ਜਾ ਰਹੀ ਹੈ ਧੀਆਂ ਦੀ, ਪੁਰਸ਼ ਪ੍ਰਧਾਨ ਦੇਸ਼ ਵਿੱਚ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਇਹ ਜਿਹੜਾ ਹੁਣ ਨਵੇਂ ਸਮਾਜ ਦੇ ਵਿੱਚ ਐਡੀ ਸੋਚ ਬਦਲ ਰਹੀ ਹੈ ਲੋਕਾਂ ਦੀ, ਤਾਂ ਇਹ ਜਿਹੇ ਜਿਹੇ ਪ੍ਰੋਗਰਾਮ ਹੋ ਰਹੇ ਨੇ, ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਹੈ ਨਿਤਿਨ, ਜਿਹੜੇ ਨਿਤਿਨ ਜੀ ਹੈਗੇ, ਉਹਨਾਂ ਦੀ ਟੀਮ ਨੇ।
ਅੱਜ ਬਹੁਤ ਵਧੀਆ ਰੌਣਕਾਂ ਲੱਗੀਆਂ ਇੱਥੇ ਔਰ ਜਿਹੜੇ ਬੱਚੇ ਵਿਸ਼ੇਸ਼ ਕਰਕੇ ਲੜਕੀਆਂ ਨੇ ਸਮਾਜ ਦੇ ਵਿੱਚ ਉਪਲਬਧ- ਉਪਲਬਧੀਆਂ ਹਾਸਲ ਕੀਤੀਆਂ ਨੇ, ਅੱਜ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਇੱਥੇ ਔਰ ਬਹੁਤ ਹੀ ਉਤਸ਼ਾਹ ਦੇ ਨਾਲ ਲੋਕ ਜਿਹੜੇ ਹੈ ਅੱਜ ਇੱਥੇ ਪਹੁੰਚੇ ਨੇ। ਤਾਂ ਮੈਂ ਸਮਝਦਾ ਕਿ ਇਹੋ ਜਿਹੇ ਸਮਾਗਮ ਹੋਰ ਜ਼ਿਆਦਾ ਹੋਣੇ ਚਾਹੀਦੇ ਨੇ ਤਾਂ ਕਿ ਲੋਕਾਂ ਅੱਗੇ ਜਾਗਰਤੀ ਪਵੇ ਕਿ ਬੱਚੇ ਬਰਾਬਰ ਨੇ, ਚਾਹੇ ਲੜਕਾ ਹੈ ਚਾਹੇ ਲੜਕੀ ਹੈ, ਸਭ ਨੂੰ ਬਰਾਬਰ ਸਨਮਾਨ ਮਿਲਣਾ ਚਾਹੀਦਾ।
ਕੀ ਕਹਿਣਾ ਚਾਹੁੰਦੇ ਹੋ ਲੋਹੜੀ ਦੇ ਤਿਉਹਾਰ ਤੇ ਸ਼ਹਿਰ ਵਾਸੀਆਂ ਨੂੰ ਕਿੱਦਾਂ ਵਧਾਈ ਦਿੰਦੇ?
ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਵਧਾਈ ਦਿੰਦਾ ਹਾਂ ਅਤੇ ਆਪਸ ਵਿੱਚ ਭਾਈਚਾਰੇ ਨਾਲ ਮਿਲ ਜੁਲ ਕੇ ਰਹੋ, ਇੱਕ ਦੂਜੇ ਦੇ ਕੰਮ ਆਓ, ਇੱਕ ਦੂਜੇ ਦੀ ਮੁਸ਼ਕਲਾਂ ਦਾ ਹੱਲ ਕਰੋ। ਇਹੀ ਮੇਰਾ ਜਿਹੜਾ ਕਹਿਣਾ।
ਤਰੁਣ ਜੀ, ਅੱਜ ਜੋ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਤੁਹਾਡੇ ਅ, ਸੰਸਥਾ ਵੱਲੋਂ, ਕੀ ਕਹਿਣਾ ਸਰ?
ਪੂਰੇ ਰਾਜਪੁਰੇ ਦੇ ਵੱਲੋਂ ਧੀਆਂ ਦੀ ਲੋਹੜੀ ਦਾ ਫੰਕਸ਼ਨ ਸੈਲੀਬ੍ਰੇਟ ਕਰਿਆ। ਇਹ ਰਾਜਪੁਰੇ ਦਾ ਤਿਉਹਾਰ ਹੈ। ਅਸੀਂ ਸ਼ੁਰੂ ਕੀਤਾ ਸੀਗਾ ਪੰਜਾਹ ਸੌ ਲੋਕਾਂ ਤੋਂ ਤੇ ਅੱਜ ਹਜ਼ਾਰਾਂ ਦੀ ਗਿਣਤੀ ਬਣ ਗਈ ਹੈ ਤੇ ਮੈਨੂੰ ਉਮੀਦ ਹੈ ਇਹ ਰਾਜਪੁਰਾ ਇਤਿਹਾਸ ਕਰੂਗਾ। ਆਉਣ ਵਾਲੇ ਆਉਣ ਵਾਲੇ ਸਾਲਾਂ ਦੇ ਲੱਖਾਂ ਦੀ ਗਿਣਤੀ ਹੋਏਗੀ। ਹਰ ਭੈਣ, ਹਰ ਮਾਂ, ਹਰ ਧੀ ਦਾ ਇੱਥੇ ਸਤਿਕਾਰ ਹੋਊਗਾ। ਤੁਸੀਂ ਸਾਰਿਆਂ ਨੇ ਉਮ ਕੇ ਆਏ। ਅੱਜ ਬਹੁਤ ਮੀਂਹ ਸੀਗਾ, ਮੌਸਮ ਬਹੁਤਾ ਚੰਗਾ ਨਹੀਂ ਸੀਗਾ, ਬਟ ਫਿਰ ਵੀ ਜਿਸ ਤਰੀਕੇ ਨਾਲ ਮੀਡੀਆ ਨੇ ਤੇ ਲੋਕਾਂ ਨੇ ਸਾਡਾ ਸਾਥ ਦਿੱਤਾ, ਸੰਗਤ ਨੇ ਸਾਥ ਦਿੱਤਾ, ਮੈਂ ਤੇਰੇ ਦਿਲੋਂ ਧੰਨਵਾਦ ਕਰਦਾ। ਸਾਡੇ ਸਹਿਯੋਜਕ, ਸਾਡੇ ਬਜ਼ੁਰਗ, ਸਾਡੇ ਮਾਰਗਦਰਸ਼ਕ ਸ਼੍ਰੀ ਵਿਜੇ ਆਨੰਦ ਜੀ ਪਰਿਵਾਰ ਪ੍ਰਬੋਧਨ ਦਾ ਆਸ਼ੀਰਵਾਦ ਸੀਗਾ, ਉਹਨਾਂ ਦਾ ਉਹਨਾਂ ਦੀ ਉਹਨਾਂ ਦੀ ਦਿਸ਼ਾ ਸੀਗੀ, ਉਹਨਾਂ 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 ਦੀ ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਕੀਤਾ। ਰਾਸ਼ਟਰੀ ਸਵੈਮ ਸੇਵਕ ਸੰਘ, ਬਜਰੰਗ ਦਲ, ਵਿਸ਼ਵ ਹਿੰਦੂ ਪਰਿਸ਼ਦ, ਸੇਵਾ ਭਾਰਤੀ ਪੰਜਾਬ, ਜਿੰਨੀ ਵੀ ਐਨ ਜੀ ਓ, ਸ਼੍ਰੀ ਨਾਮ ਸ਼੍ਰੀ ਰਾਮਨਵਮੀ ਸੇਵਾ ਸੰਸਥਾ, ਰਾਜਪੁਰੇ ਤੇ ਪੰਜਾਬ ਦੀ ਹਰ ਇੱਕ ਸੰਸਥਾ ਨੇ ਜਿਹੜੇ ਆਪਣੀ ਬੱਚਿਆਂ ਨੂੰ, ਧੀਆਂ ਨੂੰ ਪਿਆਰ ਕਰਦਾ, ਇਹ ਸਾਰਾ ਉਹਨਾਂ ਦਾ ਕਾਰਜਕ੍ਰਮ ਸੀਗਾ। ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਨਤਮਸਤਕ ਹੋਣਾ ਤੇ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦਾ ਕਿ ਆਉਣ ਵਾਲਾ ਹਰ ਦਿਨ ਇਸ ਰਾਜਪੁਰਾ ਦੇ, ਇਸ ਪੰਜਾਬ ਦੇ ਲਈ ਸੁਹਾਵਣਾ ਹੋਏ। ਸਾਡੇ ਵਿੱਚ ਬਹੁਤ ਦੂਰ ਦੂਰ ਤੋਂ ਲੋਕ ਆਏ ਹੈ। ਮੈਂ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਤੇ ਪਰਮਾਤਮਾ ਤੋਂ ਇਹੀ ਅਰਦਾਸ ਕਰਦਾ ਕਿ ਹਰ ਦਿਨ, ਹਰ ਰਾਤ ਖੁਸ਼ੀਆਂ ਹੋਵੇ ਸਾਡੀ ਝੋਲੀਆਂ ਦੇ ਵਿੱਚ।
ਤਰੁਣ ਜੀ,
ਨਿਤਿਨ ਜੀ, ਕਿ ਜਿਹੜੇ ਬਹੁਤ ਵੱਡੀ ਸੰਖਿਆ ਦੇ ਵਿੱਚ ਮਹਿਲਾਵਾਂ ਔਰ ਬੱਚੇ ਜਿਹੜੇ ਇਸ ਤਿਉਹਾਰ ਵਿੱਚ ਸ਼ਾਮਿਲ ਹੋਏ ਆ, ਆਪਾਂ ਦੇਖ ਰਹੇ ਹਾਂ ਕਿ ਨੱਚ ਗਾ ਰਹੇ ਆ, ਕੀ ਕਹਿਣਾ ਚਾਹੁੰਦੇ ਹੋ? ਕਿੰਨੀ ਕਿੰਨੀ ਖੁਸ਼ੀ ਮਨਾ ਰਹੇ ਹੋ?
ਇਹ ਇਹ ਦਿਨ ਬੇਸਿਕਲੀ ਮਹਿਲਾਵਾਂ ਦੇ ਲਈ, ਸਾਡੀ ਧੀਆਂ ਦੇ ਲਈ ਸੀਗਾ। ਜੋ ਅਸੀਂ ਕਰਨਾ ਚਾਹੁੰਦੇ ਸੀ, ਕਰਨੇ ਵਾਲੇ ਉਹ, ਕਰਵਾਨੇ ਵਾਲੇ ਉਹ, करते हो तुम ਕਨ੍ਹਈਆ, ਹਮ ਸਭ ਦਾ ਨਾਮ ਹੋ ਰਿਹਾ। ਸਾਡੀ ਕੋਈ ਔਕਾਤ ਨਹੀਂ ਸੀ। ਮਹਾਰਾਜ ਦੀ ਇੱਛਾ ਸੀਗੀ, ਉਹਨਾਂ ਦੀ ਇੱਛਾ ਹੇਠ ਜੇਕਰ ਦਿਲ ਸਾਫ਼ ਹੋਊਗਾ ਫਿਰ ਇਹ ਸੰਖਿਆ ਘੱਟ ਹੈ। ਮੈਂ ਤੁਹਾਨੂੰ ਅਗਲੀ ਵਾਰ ਕਹਿਣਾ, ਲੱਖਾਂ ਦੀ ਸੰਖਿਆ ਦੇ ਵਿੱਚ ਰਾਜਪੁਰੇ ਲੋਕ ਹੋਣਗੇ।
ਖੁਰਾਨਾ ਜੀ, ਜਿਸ ਤਰ੍ਹਾਂ ਕਿ ਸੰਜੋਗ ਬਣਿਆ, ਕੱਲ ਰਾਮ ਪ੍ਰਤਿਸ਼ਠਾ ਸਮਾਰੋਹ ਦਾ ਦਾ ਜਿਹੜਾ ਦਿਵਸ ਮਨਾਇਆ ਗਿਆ ਹੈ ਔਰ ਅੱਜ ਲੋਹੜੀ ਵੀ ਹੈ, ਤਾਂ ਦੋਨਾਂ ਚੀਜ਼ਾਂ ਇਕੱਠੀਆਂ ਹੋ ਗਈਆਂ, ਇਸ ਚੀਜ਼ ਨੂੰ ਸ਼ਹਿਰ ਵਾਸੀਆਂ ਨੂੰ ਕਿੱਦਾਂ ਵਧਾਈ ਦਿੰਦੇ ਹੋ?
ਹਰ ਦਿਨ, ਹਰ ਮੂਮੈਂਟ ਸਾਡੇ ਲਈ ਤਿਉਹਾਰ ਹੈ ਤੇ ਭਗਵਾਨ ਰਾਮਚੰਦਰ ਦੀ ਜੈ ਜੈਕਾਰ ਹੋਣ ਦੀ ਮੌਕਾ ਜਦ ਮਿਲੇ, ਉਹ ਉਹ ਹਮੇਸ਼ਾ ਹੀ ਚੰਗਾ। ਤੇ ਮੈਂ ਪੂਰੇ ਰਾਜਪੁਰਾ ਵਾਸੀ, ਪ੍ਰਦੇਸ਼ ਵਾਸੀਆਂ ਨੂੰ, ਸੂਬੇ ਵਾਸੀਆਂ ਨੂੰ ਇਸ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਇਨਸਾਨੀਅਤ ਵਸਦੀ, ਉਹਨਾਂ ਨੂੰ ਮੈਂ ਨਤਮਸਤਕ ਹੋਣਾ। ਬਹੁਤ ਬਹੁਤ ਤੁਹਾਡਾ ਧੰਨਵਾਦ।
आज जो ये आ, लोहड़ी पे आए आप आए हो, बेटियों की लोहड़ी मनाई जा रही है, क्या कहना है?
अ, मतलब हर साल मनाई जाए, बहुत अच्छा लगता है यहाँ पे आके और हमने भी बहुत इंजॉयमेंट करी। अ, तो ये हर साल मनाए, हमें बहुत अच्छा लगा यहाँ पे आके।
तो जैसे देखा जाता है कि लड़कों को ज़्यादा प्रोत्साहित किया जाता है, लेकिन आज लड़कियों के लिए स्पेशल रखा गया है, तो इस चीज़ से कैसे आप खुश हो?
तो अ, लड़कों को ज़्यादा, मतलब लड़कों और लड़कों और लड़कियां बराबर गिनी जाती है और अ,
हाँ, मतलब अच्छा लगा आपको आगे?
बहुत अच्छा लगा, बहुत।
तो घर में भी आपको मतलब लड़कों जैसा ही प्यार मिलता है?
बहुत प्यार मिलता है मुझे घर में।
जी, क्या कहना चाहते हो मम्मी पापा को और प्रबंधकों को?
मेरी मम्मा पापा बहुत अच्छे हैं, मतलब मुझे अ, मेरे भाई से ज़्यादा मुझे प्यार करते हैं।
ठीक है।
इक्वल प्यार होता है जैसे, तो बहुत प्यार करते हैं मुझे सारे घर में, आस पड़ोस में, बहुत अच्छा है हरे।
हम्म। बेटा, क्या नाम है आपका?
चारवीं।
आ, कौन सी क्लास में पढ़ते हो?
सेवन।
तो आज आप यहाँ पे लोहड़ी पे आए हो और बेटियों की लोहड़ी मनाई जा रही है, तो क्या कहना है?
Yes. बहुत, मतलब मेरे को बहुत अच्छा लगा ये मीन्स प्रोग्राम देख के। I am very happy to see that. बहुत, मेरे को बहुत अच्छा लगा।
तो आपको मम्मी लेके आए या मम्मी को आप लेके आए?
मेरे को मम्मा लेके आए। वैसे मेरे को पता नहीं था भी ऐसा होगा, बट मेरे मम्मा ने मम्मा ने कहा कि ऐसे है।
हाँ, तो यहाँ आप आए तो कैसे सरप्राइज हुआ?
तो मैं देखा तो वहाँ पे मीन्स काफ़ी लोग थे एंड वहाँ पे फिर डांस परफॉर्मेंसेस भी हो रही थी, that I felt very good.
Thank you.
Welcome.
Madam, ਕੀ ਨਾਮ ਹੈ ਤੁਹਾਡਾ?
ਪੂਨਮ ਸੂਦ।
ਅਹ ਅੱਜ ਉਹ ਧੀਆਂ ਦੀ ਲੋਹੜੀ ਦੇ ਵਿੱਚ ਪ੍ਰੋਗਰਾਮ ਵਿੱਚ ਤੁਸੀਂ ਆਏ ਹੋ, ਕੀ ਕਹਿਣਾ ਤੁਹਾਡਾ?
ਬਸ ਧੂਮਾਂ ਮਚਾਈਆਂ ਅਸੀਂ ਅਸੀਂ ਹੁਣ ਵੀ ਧੂਮ ਮਚਾਉਣਾ ਚਾਹਾਂਗੇ ਜਾਣਾ।
ਤੇ ਤੁਹਾਡੀ ਫਰੈਂਡਸ ਨਾਲ ਆਈਆਂ, ਧੀਆਂ ਦੀ ਲੋਹੜੀ ਹੈ ਔਰ ਆਰਗੇਨਾਈਜ਼ਰ ਜੋ ਹੈ ਉਹਨਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈ, ਕਿਸ ਤਰ੍ਹਾਂ thank you ਕਰਦੇ ਹੋ?
ਬਸ ਉਹਨਾਂ ਦਾ ਸਾਨੂੰ ਬਹੁਤ ਖੁਸ਼ੀ ਮਿਲੀ ਹੈ, ਅਸੀਂ ਉਹਦਾ ਸ਼ੁਕਰੀਆ ਬਹੁਤ ਕਰਦੇ ਹੈ ਕਿ ਅਸੀਂ ਬਸ ਵੀ ਹਮੇਸ਼ਾ ਐਵੇਂ ਮਨਾਉਂਦੇ ਰਹੀਏ, ਖੁਸ਼ੀਆਂ ਮਿਲਦੀਆਂ ਰਹਿਣ।
ਤੇ ਧੀਆਂ ਦੀ ਲੋਹੜੀ ਦਾ ਮਤਲਬ ਅਗਰ ਘਰ ਵਿੱਚ ਬੇਟੀ ਹੈ, ਉਹਨੂੰ ਵੀ ਰਿਸਪੈਕਟ ਦੇਣਾ ਹੁੰਦਾ।
ਹਾਂਜੀ, ਉਹ ਤਾਂ ਮੇਰੀ ਖੁਦ ਦੀ ਗੁੜੀਆ ਹੈਗੀ ਜੀ, ਉਹ ਪਰ ਉਹ ਆਈ ਨਹੀਂ ਹੈਗੀ। ਉਹਨੂੰ ਬਹੁਤ ਕਿਹਾ ਸੀ ਵੀ ਆ ਜਾ, ਪਰ ਆਈ ਨਹੀਂ। ਪਰ ਲੇਕਿਨ ਅਸੀਂ ਉਹਨੂੰ ਬਹੁਤ ਪਿਆਰ ਕਰਦੇ ਹਾਂ, ਉਹਦੀ ਤੀਆਂ ਹਮੇਸ਼ਾ ਮਨਾਉਂਦੇ ਹਾਂ ਅਸੀਂ।
ਪੰਜਾਬੀ ਗਾਣਾ ਚੱਲ ਰਿਹਾ ਹੈ, ਧੀਆਂ ਦੀ ਲੋਹੜੀ ਹੈ, ਲੋਹੜੀ ਬਲ ਰਹੀ ਹੈ, ਕਿਦਾਂ ਡਾਂਸ ਕਰਕੇ ਕਿਦਾਂ ਦਿਖਾਉਂਦੇ?
ਸੁੰਦਰੀ ਮੁੰਦਰੀ ਹੋ ਤੇਰਾ।